ਸਪਾਈ ਸੇਵਕ ਯੂਨੀਅਨ ਪ੍ਰਧਾਨ ਬੀਤੇ ਦਿਨੀ ਕੁਛ ਜਿਹੜਾ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਪੰਜਾਬ ਕਾਂਗਰਸ ਅਧਿਖਸ਼ ਰਾਜਾ ਵਢਿੰਗ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮਿਕ ਸਮਾਜ ਔਰ ਜਿਹੜੇ ਮਜਬੀ ਸਿੱਖ ਸਮਾਜ ਦੇ ਬੂਟਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਪਰ ਉਹਨਾਂ ਦੇ ਪਿਸ਼ੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸਸੀ ਸਮਾਜ ਔਰ ਵਾਲਮਿਕ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਹੈ ਜਿੱਥੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਬੀਏ ਐਮਏ ਪੜ੍ਹੇ ਲਿਖੇ ਸੀ ਔਰ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਔਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵੱਖ-ਵੱਖ ਉਦਿਆਂ ਦੇ ਵਿਭਾਗਾਂ ਦੇ ਮੰਤਰੀ ਵੀ ਰਹਿ ਚੁੱਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੈ ਇਹਨਾਂ ਨੂੰ ਇਹ ਸੋਚਣੇ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਬੁੱਧੀਜੀਵੀ ਜਿਹੜੇ ਸਵਰਗਵਾਸੀ ਹੋ ਚੁੱਕੇ ਜਿਨ੍ਹਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਇਹਨਾਂ ਦੀ ਇੰਨੀ ਹਸੇ ਥੈਵ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਦੇਖੋ ਜਿਉ ਮਾਫੀਆਂ ਦਾ ਕੀ ਮੁੱਲ ਵਾ ਜੇਕਰ ਤੁਸੀਂ ਸਮਝਦੇ ਜੇ ਤੁਹਾਨੂੰ ਸਮਝ ਆ ਤੇ ਜਿਹੜੇ ਤੁਹਾਡੀ ਹੀ ਪਾਰਟੀ ਦੇ ਜਿਹੜੇ ਲੋਕ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦਿੱਤਾ ਤੁਸੀਂ ਅੱਜ ਉਹਨਾਂ ਤੇ ਟਿੱਪਣੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਸियत ਨਹੀਂ ਕੀ ਉਹਨਾਂ ਦੇ ਬਾਰੇ ਇਹੋ ਜੀ ਗੱਲ ਕਰੋ ਦੇਖੋ ਜੀ ਜ਼ਰੂਰ ਪਾਏਗਾ ਅਸੀਂ ਆਪ ਖੁਦ ਤਰਨ ਤਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜਮੂਦਿਕ ਭਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੀ ਉਥੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਵਣ। ਐਫਆਈਆਰ ਦਰਜ ਹੋ ਚੁੱਕੀ ਆ ਕਪੂਰ ਥਲੇ ਜੇ ਰਾਜਾ ਬ੍ਰਿੰਗੂ ਦੇ ਐਫਆਈਆਰ ਨੂੰ ਕਿਸ ਤਰੀਕੇ ਨਾਲ ਦੇਖੋ ਜੀ ਐਫਆਈਆਰ ਤੇ ਹੋਣੀ ਚਾਹੀਦੀ ਐ ਤੇ ਪਰਚਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਸਪੱਕ ਕਦੋਂ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਦੇ ਆ ਤੇ ਇਹਦੇ ਤੇ ਐਸਸੀ ਐਕਟ ਧਾਰਾ ਲਾ ਕੇ ਇਹਦੇ ਤੇ ਪਰਚਾ ਹੋਣਾ ਚਾਹੀਦਾ ਵਾ ਔਰ ਜਿਹੜੀ ਭੰਦੀ ਐ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜੇ ਹੁਣ ਮੌਜੂਦਾ ਜਿਹੜੇ ਸਾਡੇ ਪੰਜਾਬ ਦੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਆ ਗ ਅਸੀਂ ਉਹਨਾਂ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਹਨਾਂ ਤੇ ਪੰਦੀ ਵਿਭਾਗੀ ਕਾਰਵਾਈ ਕੀਤੀ ਜਾਵੇ ਜੈ ਜੈ ਵਾਲਮੀਕ ਜੈ ਭੀਮ ਜੀ ਮੈਂ ਬਹੁਤ ਸੰਗੀਤ ਦਾ ਲਵਕੋ ਸਾਰਾ ਪੰਜਾਬ ਪ੍ਰਧਾਨ ਅੱਜ ਅਸੀਂ ਮੰਗ ਕਰਦੇ ਹਾਂ ਜੋ ਕਿ ਸਾਰਿਆਂ ਨੂੰ ਪਤਾ ਹੀ ਦੇਹੀ ਲਿਆਏ ਸਾਡੇ ਵੀਡੀਓ ਜੇ ਪੰਜਾਬ ਦੇ ਪ੍ਰਧਾਨ ਨੇ ਲਾਇਆ ਰੇਕ ਨਹੀਂ ਮਾਨੂੰ ਫੇਰੇ ਕੋਈ ਦੋਹਰਾ ਨਾ ਮੰਗਾ ਕਿ ਜਿਹਨੇ ਵਾਲਮੀਕੀ ਮੈਪੀਸ਼ੇਖ ਸਮਾਜ ਦੇ ਇੱਕ بڑے ਲਿਖੇ ਕੁਆਲੀਫਾਈਡ ਸਰਦਾਰ ਬੁਦਾ ਸਿੰਘ ਜੀ ਦੇ ਪੱਠ ਦੇ ਗ੍ਰਹਿ ਮੰਤਰੀ ਆ ਚੁਕੇ ਨਹੀਂ ਉਹਨਾਂ ਮਾਰੇ ਇੱਕ ਭੱਦੀ ਸ਼ਬਦ ਲਈ ਬੋਲੀ ਕਿ ਰੰਗ ਦਾ ਕਾਲਾ ਹੀ ਇੱਕ ਬਾਲਮੀਕੀ ਮਈ ਵੀ ਸਿੱਖ ਜੋ ਪਠੇ ਮੋਂਦਾ ਹੈ ਤੇ ਉਹਨੂੰ ਕਾਂਗਰਸ ਸਰਕਾਰ ਨੇ ਗ੍ਰਹਿ ਮੰਤਰੀ ਬਣਾਤਾ ਪਰ ਗ੍ਰਹਿ ਮੰਤਰੀ ਬਣਾ ਉਹ ਬਣਾ ਆਪਣੀ ਕੁਆਲੀਫਾਈਡ ਨਹੀਂ ਕੁਆਲੀਫਿਕੇਸ਼ਨ ਦੇ ਨਾਲ ਆਪਣੇ ਕਾਰਜ ਦੇ ਨਾਲ ਬਾਬਾ ਸਾਹਿਬ ਡਾਕਟਰ ਮਿੰਦੋ ਮਿੰਦਰੀ ਦੇ ਸੰਵਿਧਾਨ ਦੇ ਮੁਤਾਬਕ ਉਹਨਾਂ ਦੀ ਸ਼ਖਤੀ ਨਾਲ ਤੇ ਆਪਾਂ ਇਹ ਚੁੰਨੇ ਆ ਪੂਰਾ ਆਵਾਜ਼ ਕਿ ਮਈ ਵੀ ਸਿੱਖ ਸਮਾਜ ਕਿ ਜੇ ਦੀ ਕਾਂਗਰਸ ਸਰਕਾਰ ਹਾਈ ਕਮਾਂਡ ਹੈ ਉਹ ਸਭ ਤੋਂ ਪਹਿਲਾਂ ਇਹਨੂੰ ਜਿਹੜਾ ਇਹਦੇ ਅਹੁਦੇ ਤੋਂ ਬਰਖਾਸਤ ਕਰੇ ਤੇ ਇਹਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਇਹ ਸੋਚ ਬਹੁਤ ਕਟਿਆਵਾ। ਔਰ ਜਾਇ ਅਸੀਂ ਹਿੰਦੁਸਤਾਨੀ ਆ ਔਰ ਹਿੰਦੁਸਤਾਨ ਦੇ ਵਿੱਚ ਜਾਤੀਵਾਦੀ ਤੇ ਹੈ ਹੀ ਨਹੀਂ ਆ। ਔਰ ਕੁਝ ਐਵੇਂ ਜੇ ਮੰਤਰੀ ਨੇ ਜਿਹੜੇ ਜਾਤੀਵਾਦੀ ਨੂੰ ਲੈਂਦੇ ਪਏ ਨੇ ਇਹ ਪਹਿਲਾਂ ਵੀ ਇਹਨਾਂ ਨੇ ਇਹ ਟਿੱਪਣੀ ਇਸ ਬਾਰੇ ਕੀਤੀ ਸੀ ਤੇ ਅਸੀਂ ਚਲੋ ਉਦੋਂ ਵੀ ਕਾ ਵਿੱਚ ਨਾ ਚਲੋ ਛੱਡੋ ਕੁਝ ਬੰਦੇ ਵਿੱਚ ਪੈ ਗਏ ਅਸੀਂ ਛੱਟਾ ਲੇਕਿਨ ਇਹਨਾਂ ਨੇ ਦੂਸਰੀ ਵਾਰ ਮੈਂ ਹੈਰਾਨ ਹੁੰਨੀ ਆ ਕਿ ਤਰਨਤਾਰਨ ਦੀ ਜਿਮਨੀ ਚੌਂ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ ਐਡੇ ਵੱਡੇ ਦਸੂ ਸਾਡੇ ਭਗਵਾਨ ਬਾਲਮੀ ਕੀ ਜੀਦੇ ਰਹਿਣ ਮਾਈ ਦੇ ਵਿੱਚ ਅਸੀਂ ਗੱਲ ਕਰ ਰਹੇ ਆ ਸਾਡੇ ਸਾਰੇ ਪ੍ਰਧਾਨ ਖੜੇ ਨੇ ਅਸੀਂ ਹੈਰਾਨ ਹੁੰਨੇ ਆ ਕਿ ਇੰਨਾ ਵੱਡਾ ਬੰਦਾ ਪੰਜਾਬ ਦਾ ਪ੍ਰਧਾਨ ਹੋਵੇ ਔਰ ਕਾਂਗਰਸ ਦਾ ਪੰਜਾਬ ਦਾ ਲੀਡਰ ਹੋਵੇ ਤੇ ਉਹ ਇਹੋ ਜੀ ਜਿਮਨੀ ਚੋਲ ਦੇ ਵਿੱਚ ਗੱਲਾਂ ਕਰੇ ਵੀ ਤੇਰਾ ਰੰਗ ਉਹਦਾ ਕਾਲਾ ਸੀ ਜੀ ਦੀ ਗੱਲ ਕਰ ਸ਼ਰਮ ਕਰ ਕੁਝ ਤੋਂ ਸ਼ੇਮ ਸ਼ੇਮ ਮੈਂ ਕਹਿੰਨੀ ਐ ਇਹੋ ਜੇ ਬੰਦੇ ਦੀ ਕਾਂਗਰਸ ਨੂੰ ਮੈਂ ਕਦੀ ਕਾਰਵਾਈ ਕਰਦੀ ਨਹੀਂ ਕਾਂਗਰਸ ਨੂੰ ਮੈਂ ਜਾਣੀ ਸੋਨੀਆ ਗਾਂਧੀ ਰਾਹੁਲ ਗਾਂਧੀ ਜੀ ਨੂੰ ਇਹਨਾਂ ਨੂੰ ਅਹੁਦੇ ਤੋਂ ਲਾਉਣਾ ਚਾਹੀਦਾ ਪੰਜਾਬ ਦੇ ਉੱਤੇ ਔਰ ਜਿਹੜਾ ਸਾਡਾ ਐਸੀ ਐਕਟ ਹੈਗਾ ਵਾ ਉਹ ਸਾਡਾ ਐਸੀ ਐਕਟ ਜਿਹੜਾ ਵਾ ਉਹ ਲਾਣਾ ਚਾਹੀਦਾ ਵਾ ਐਫ ਆਈ ਆਰ ਤੇ ਹਰ ਇੱਕ ਤੇ ਹੋ ਜਾਂਦੀ ਆ ਤੇ ਫਿਰ ਮਾਫੀ ਮੰਗ ਮੰਗੀ ਕਰਨੀ ਜੀ ਪੜ ਲਿਖੇ ਨੌਜਵਾਨ ਬਣੇ ਦੇ ਨੇ ਇਹਦੇ ਬਾਅਦ ਲੈ ਕੇ ਕੋਈ ਹਸਿਆ ਬਣਿਆ ਦਾ ਵਾ ਕੋਈ ਪ੍ਰਧਾਨ ਬਣਿਆ ਦਾ ਵਾ ਪਰ ਇਹਨਾਂ ਨੇ ਰਾਜਨੀਤੀਆਂ ਆਉਂਦੀ ਨਹੀਂ ਕਰਨੀਆਂ ਕਿਉਂਕਿ ਜਾਤਾਂ ਪਾਤਾਂ ਨੇ ਰਾਜਨੀਤੀਆਂ ਕਰਨ ਡਿਆ ਰੰਗ ਰੂਪਾਂ ਦੀਆਂ ਰਾਜਨੀਤੀਆਂ ਕਰਨ ਡਿਆ ਤੇ ਕਿਹੜੀਆਂ ਰਾਜਨੀਤੀਆਂ ਵਾ ਜਦੋਂ ਇਹ ਕਿਸੇ ਨੂੰ ਇੱਕ ਨਜ਼ਰ ਨਾਲ ਦੇਖਦੇ ਨਹੀਂ ਆ ਤੇ ਇਹਨਾਂ ਨੇ ਸਾਡੇ ਲਈ ਕੀ ਕਰਨਾ ਤੇ ਸਾਡੀ ਸਮਾਜ ਲਈ ਕੀ ਕਰਨਗੇ ਤੇ ਸਾਡੇ ਹਿੰਦੁਸਤਾਨ ਲਈ ਨਹੀਂ ਕੁਝ ਕਰ ਸਕਦੇ ਕਿਉਂਕਿ ਇਹਨਾਂ ਦੀਆਂ ਹੀ ਚੀਜ਼ਾਂ ਨੇ ਸਾਡੇ ਸਾਡੇ ਸਮਾਜ ਦੇ ਵਿੱਚ ਫਿੱਤਰੇ ਪਾਏ ਹੋਏ ਆ ਸਾਡੇ ਸ਼ਹਿਰ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਫਿੱਤਰੇ ਪਏ ਹੋਏ ਆ ਔਰ ਮੈਂ ਮੰਗ ਕਰਦਾ ਹਾਂ ਕਿਹੜੀ ਤਰ੍ਹਾਂ ਦਾ ਇਲੈਕਸ਼ਨ ਆ ਆਪਣੇ ਬਾਲਮੀਕੇ ਭਾਈਚਾਰੇ ਤੋਂ ਆਪਣੇ ਮਜਮੀ ਭਾਈਚਾਰੇ ਤੋਂ ਇਹਨਾਂ ਦਾ ਪੂਰੀ ਤਰ੍ਹਾਂ ਬਾਈਕਟ ਕੀਤਾ ਜਾਵੇ ਇਹਨਾਂ ਨੂੰ ਕੋਈ ਵੋਟ ਨਾ ਦਿੱਤੀ ਜਾਵੇ ਮੱਥ ਜੋੜ ਕੇ ਬੇਨਤੀ ਕਰਦਾ ਹਾਂ ਜੀ ਸਾਡਾ ਸਾਥ ਦਿੱਤਾ ਜਾਵੇ ਜੋ ਰਾਜਾ ਵਿੰਗ ਨੇ ਕਾਂਗਰਸ ਪਾਰਟੀ ਦੇ ਕੱਢ ਇਹਨਾਂ ਨੇ ਸਮਾਜ ਬਾਰੇ ਇੰਨੀ ਪ੍ਰਤੀ ਗੰਦੀ ਪ੍ਰਤੀ ਸ਼ਬਦਾਵਲੀ ਜਿਹੜੀ ਉਹ ਵਰਤ ਸਮਾਲ ਕੀਤੀ ਆ ਅੱਠ ਵਾਰ ਦੇ ਐਮਪੀ ਸਾਡੇ ਬੂਟਾ ਸਿੰਘ ਜੀ ਨੂੰ ਇੱਕ ਮਾੜੀ ਮੋਟੀ ਕੱਲ ਨਹੀਂ ਵੀ ਅੱਠ ਵਾਰ ਇੱਕ ਐਮਪੀ ਬੰਨਾ ਫਿਰ ਪੰਜਾਬ ਦੇ ਵੱਖ-ਵੱਖ ਮੰਤਰੀਆਂ ਤੇ ਅਹੁਦਿਆਂ ਤੇ ਲੈਣਾ ਉਸ ਤੋਂ ਬਾਅਦ ਸੈਂਟਰ ਦੇ ਗੌਰਮੈਂਟ ਦੇ ਵਿੱਚ ਉਹਦੇ ਵਿੱਚ ਬਕਵਾ ਕਰ ਰਿਹਾ ਰੇਲਵੇ ਡਿਪਾਰਟਮੈਂਟ ਦੇ ਮੰਤਰੀ ਰਹੇ ਨੇ ਹੋਰ ਕਾਰਨ ਨੇ ਕਿੰਨੇ ਕਿੰਨੇ ਉਦਿਆਂ ਦੇ ਰਹੇ ਨੇ ਅੱਜ ਉਹਨਾਂ ਬਾਰੇ ਆਪਾਂ ਅੱਜ ਇੱਕ ਗੰਦੀ ਸ਼ਬਦਾਵਲੀ ਬੋਲ ਕੇ ਉਹਨਾਂ ਦੇ ਰੰਗ ਬਾਰੇ ਬੋਲ ਕੇ ਉਹਨਾਂ ਦੇ ਕਿਰਤ ਵਾਲੇ ਬੋਲ ਕੇ ਨਾ ਕੰਮ ਬਾਰੇ ਬੋਲ ਕੇ ਇਹ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਕਾਂਗਸ ਪਾਰਟੀ ਮੈਂ ਤਾਂ ਕਹਿਣਾ ਕਿ ਬਹੁਤ ਗੰਦੀ ਸ਼ਬਦਾਵਲੀ ਆ ਇੱਥੇ ਮੈਂ ਇੱਕ ਚੀਜ਼ ਹੋਰ ਕਾਂਗਸ ਪਾਰਟੀ ਨੂੰ ਕਹਿਣਾ ਚਾਹੁੰਦਾ ਸਿਰਫ ਇਹ ਇੱਕ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰਦਾ ਨਸਤਾ ਦਿਖਾ ਕੇ ਅਕੋ ਹਰ ਪਾਰਟੀ ਦੇ ਵਿੱਚ ਆਪਣੇ ਇਹ ਸੇਧ ਆਉਣੀ ਚਾਹੀਦੀ ਹੈ ਕਿ ਕਿਸੇ ਦੇ ਧਰਮ ਦੇ ਖਿਲਾਫ ਨਾ ਕਿ ਬੁਲੇ ਜਾਵੇ ਆਪਣੇ ਕੰਮ ਦੀ ਰਾਜਨੀਤੀ ਕਰੋ ਜੇਕਰ ਤੁਸੀਂ ਆਪਣੇ ਚਾਹੁੰਦੇ ਹੋ ਕਿ ਆਪਾਂ ਕਿਸੇ ਵੋਟ ਲੈਂਦੇ ਆ ਆਪਣੇ ਕੰਮ ਦੀ ਰਾਜਨੀਤੀ ਨਾਲ ਵੋਟ ਲਓ ਨਾ ਕਿ ਕਿਸੇ ਦੇ ਧਾਰਮਿਕ ਸੇਸ ਬਚਾਉਣ ਦੀ